ਆ ਆਪਣੇ ਆਪਣੇ ਵੇਸ ਤੇ ਗਏ ਸੀ। ਐਕਚੁਅਲੀ ਮੇਰੀ ਸਿਸਟਰ ਗਈ ਸੀ 2 ਮਹੀਨੇ ਪਹਿਲਾਂ। ਉਹ ਗਈ ਸੀ ਆਈ ਥਿੰਕ ਡਿਸੰਬਰ 15 2015 ਵਿੱਚ ਤੇ ਉਤ ਬਾਅਦ 2 ਮਹੀਨੇ ਬਾਅਦ ਮੈਂ ਚਲੇ ਗਿਆ ਸੀ ਫਰਵਰੀ 16 ਵਿੱਚ। ਤੇ ਵਾ ਕੱਟੇ-ਕੱਟੇ ਗਏ ਸੀਗੇ ਆਪਾਂ ਦੋਨੋਂ। ਮੈਂ ਗਿਆ ਸੀਗਾ ਵੈਨੀਪੈਗ ਤੇ ਉਹ ਗਈ ਸੀ ਸਰੀ ਸਦਾ ਉਥੇ ਗ੍ਰੈਂਡਪੈਰੈਂਟਸ ਰਹਤੇ ਸੀਗੇ ਤੇ ਦਾਦਾ ਜੀ ਡੀਐਸਪੀ ਸਾਹਿਬ ਦਾ ਡੀਐਸਪੀ ਸੀਗੇ ਤੇ ਉਹ ਉੱਥੇ ਸੀਗੇ ਜਾ ਕੇ ਵਸ ਗਏ ਸੀ ਤੇ ਉਤ ਬਾਅਦ ਫਿਰ ਛੋਟੀ ਭੈਣ ਉਹ ਸਦਾ ਉਹਨਾਂ ਕੋ ਚਲੀ ਗਈ। ਤੇ ਮੈਂ ਵੈਨੇਪੈ ਚਲਾ ਗਿਆ ਮੈਂ ਵੈਨੇਪੈ ਕੋਲ ਤੇ ਜਾ ਕੇ ਪੜਾਈ ਕੀਤੀ ਤੇ ਉੱਥੋਂ ਪੀਆਰਓ ਕੇ ਤੇ ਮੈਂ ਫਿਰ ਸਿੱਧਾ ਭੈਣ ਕੋ ਚਲਾ ਗਿਆ ਉੱਤੇ ਹੁਣ ਮੈਂ ਤੇ ਦੋਨੋਂ ਗਗਨਦੀਪ ਦੋਨੋਂ ਇਕੱਠੇ ਰਹਿਨੇ ਉੱਤੇ ਜੀ ਉਹ ਐਕਚੁਅਲੀ ਦੋ ਤਿੰਨ ਵਾਰ ਕੋਸ਼ਿਸ਼ ਕੀਤੀ ਸੀ ਐਟੈਂਪਟ ਉਹਨ ਦੀ ਤੇ ਭਰਤੀ ਉਹਨ ਦੀ ਇੱਕ ਵਾਰੀ ਰੈਕਸ਼ਨ ਜੀ ਚ ਕੀਤੀ ਇੱਕ ਇੱਕ ਵਾਰੀ ਪਹਿਲੀ ਵਾਰ ਨਾ ਕੀਤੀ ਸੀ ਕਰੈਕਸ਼ਨ ਆਫਿਸਰ ਵਜ ਕੀਤੀ ਸੀਗੀ ਤੇ ਉਹਦੇ ਵਿੱਚੋਂ ਚਲੋ ਇੱਕ ਟੈਸਟ ਹੋ ਰਿਹਾ ਸੀ ਉਸ ਤੋਂ ਬਾਅਦ ਫਿਰ ਉਤ ਤੋਂ ਬਾਅਦ ਫਿਰ ਆਰਸੀਐਪੀ ਦਾ ਟਰਾਈ ਕੀਤਾ ਉਹਦੇ ਵਿੱਚ ਮਿਹਨਤ ਕੀਤੀ ਅੰਨਾ ਤੇ ਆਪਣੀ 6 ਮਹੀਨੇ ਦੀ ਉੱਤੇ ਦੀ ਟ੍ਰੇਨਿੰਗ ਸੀਗੀ ਟ੍ਰੇਨਿੰਗ ਪੂਰੀ ਕੰਪਲੀਟ ਕੀਤੀ ਤੇ ਫਿਰ ਕੰਪਲੀਟ ਕਰਕੇ ਤੇ ਗ੍ਰੈਜੂਏਟ ਹੋ ਗਿਆ ਉੱਥੋਂ ਆ। ਉਹ ਐਕਚੁਅਲੀ ਜੀ ਬੜੀ ਟ੍ਰੇਨਿੰਗ ਕਰਨੀ ਪੈਂਦੀ ਸੀ ਉੱਥੇ। ਆ ਨਾਲੇ ਟੈਸਟ ਕਾਫੀ ਨੇ ਆ ਉੱਤੇ ਨਾਲੇ ਸਿਰੇ ਸਵਕਤੇ ਮਿਲ ਗਏ ਜਿੱਦਾਂ ਮੰਨ ਲਓ ਕਿ ਆਰਮੀ ਦੀ ਟ੍ਰੇਨਿੰਗ ਨਹੀਂ ਹੁੰਦੀ ਤੇ ਜਦ ਇੰਡੀਆ ਵਿੱਚ ਜਬ ਬਿਲਕੁਲ ਹੀ ਉੱਥੇ ਉੱਤੇ ਪੁਲਿਸ ਦੀ ਟ੍ਰੇਨਿੰਗ ਹੁੰਦੀ ਆ ਆਰਸੀਐਮਪੀ ਦੀ ਜਾਂ ਫਿਰ ਸਰਕਾਰੀ ਦੀ ਹੁੰਦੀ ਆ ਤੇ ਕਾਫੀ ਮਿਹਨਤ ਕਰਨੀ ਪੈਂਦੀ ਆ। ਇਹ ਉਹਨਾਂ ਨੇ ਸ케ਜੂਲ ਦਿੱਤਾ ਹੁੰਦਾ ਕਿ 5 ਵਜੇ ਇਸ ਵੇਰੇ ਉੱਠਣਾ 5 ਵਜੇ ਉੱਠਣਾ ਤੇ ਤੇ 10 ਵਜੇ ਤੀ ਸੌਣਾ ਰਾਤ ਦੇ 10 ਵਜੇ ਇਹ ਪੂਰਾ ਸ케ਜੂਲ ਹੁੰਦਾ ਜੇ ਲੇਟ ਹੋ ਗਏ ਤੇ ਇਹ ਤੁਹਾਨੂੰ ਪਨਿਸ਼ ਕਰਨਾ ਉਹਨਾਂ ਨੇ ਐਕਸਰਸਾਈਜ਼ ਦੇਣੀ ਆ ਉਹਨਾਂ ਨੂੰ ਕੋਈ ਕਰੋ ਆ ਜਾ ਕੇ ਦੌੜ ਲਾ ਕੇ ਆਓ 2 ਕਿਲੋਮੀਟਰ ਦੌੜ ਲਾਓ ਨਹੀਂ ਤੇ ਬੈਗ 5 ਕਿਲੋ ਦਾ ਬੈਗ ਚੁੱਕਣਾ ਤੇ ਉਹਦੀ ਜਾ ਕੇ ਦੌੜ ਲਾ ਕੇ ਆਓ ਤੇ ਐਦਾਂ ਦੀ ਐਕਸਰਸਾਈਜ਼ ਕਰਨੀ ਆ ਆ ਜੀ ਕਾਫੀ ਡਾ ਉਹਤੇ ਨਾਲੇ ਉਹ ਇਹ 12 ਘੰਟੇ ਦੀ ਸ਼ਿਫਟ ਹੁੰਦੀ ਹੈ ਉਹਨਾਂ ਦੀ 4 ਦਿਨ ਲਗਾਤਾਰ ਕੰਮ ਹੁੰਦਾ ਇਹ ਕਈ ਵਾਰੀ ਤਾਂ ਇਦਾਂ ਹੁੰਦਾ ਕਿ 5 ਦਿਨ ਵੀ ਉਹਨਾਂ ਨੂੰ ਕਰਨਾ ਪੈ ਜਾਂਦਾ ਜਦੋਂ ਕਿਤੇ ਕੋਈ ਕੋਈ ਇਨਸੀਡੈਂਟ ਕੋਈ ਹੈਪਨ ਹੋ ਜਾਏ ਤੇ ਉੱਥੇ ਉਹਨਾਂ ਨੂੰ ਬੰਦਿਆਂ ਦੀ ਲੋਡ ਪਵੇ ਤੇ ਜਿਹੜੇ ਬੰਦੇ ਆਫ ਹੁੰਦੇ ਉਹਨਾਂ ਨੂੰ ਵੀ ਬੁਲਾਉਂਦੇ ਆ ਕੈਂਪਰਜੈਂਸੀ ਵਿੱਚ ਕਹਿੰਦੇ ਆ ਕਿ ਆਓ ਤੁਹਾਨੂੰ ਲੋਡ ਪਾ ਹੋਰ ਤੇ 12-12 ਘੰਟੇ ਦੀ ਹੁੰਦੀ ਆ ਉੱਤੇ ਵੀ ਇਦਾਂ ਹੁੰਦਾ ਕਿ 2-3 ਦਿਨ ਦਿਨੇ ਹੁੰਦੀ ਆ ਫਿਰ 2-3 ਦਿਨ ਰਾਤ ਹੁੰਦੀ ਆ 4-4 ਦਿਨ ਇਦਾਂ ਇਦਾਂ ਕਰਕੇ ਹੁੰਦੀ ਆ ਜੀ ਨਹੀਂ ਜੀ ਬਿਲਕੁਲ ਉੱਤੇ ਪਰਲ ਹੋਣੀ ਬਚਦੀ ਹੈ ਉੱਥੇ ਉਹਨਾਂ ਨੇ ਕੈਮਰੇ ਲਾਏ ਹੁੰਦੇ ਆ ਤੇ ਨਾ ਛਾਤੀ ਉੱਤੇ ਕੈਮਰੇ ਲਾਏ ਹਰੇਕ ਪੁਲਿਸ ਤੋਂ ਉਹਨਾਂ ਦਾਵਾ ਤੇ 24 ਘੰਟੇ ਰਿਕਾਰਡ ਹੁੰਦਾ ਤੇ ਉੱਥੇ ਫਰਲੋ ਨਹੀਂ ਵੱਤ ਸਕਦੀ ਕੁਝ ਵੀ ਇਦਾਂ ਨਾ ਹੀ ਉੱਤੇ ਗੱਲੇ ਕੁਝ ਵੀ ਨਹੀਂ ਹੋ ਸਕਦਾ ਸਾਨੂੰ ਬਹੁਤ ਮਾਣ ਆਪਣੀ ਬੇਟੀ ਤੇ ਉਹਦੀ ਮਿਹਨਤ ਰੰਗ ਲਿਆਈ ਆ ਕਿ ਕਿਰਪਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਬਾਬਾ ਜੋਗਾ ਸਿੰਘ ਜੀ ਦੀ ਤਰਨਾਦਰ ਤਰਨਾਦਰ ਵਾਲਿਆਂ ਦੀ ਉਹਨਾਂ ਦੀਆਂ ਦਾਸਾਂ ਸਦਕਾ ਬੇਟੀ ਇੱਥੇ ਤੱਕ ਪਹੁੰਚੀ ਉਹਦੀ ਗੇਹਤ ਤੇ ਉਹਨਾਂ ਦੀ ਕਿਰਪਾ ਮਾਫ ਕਰੇ ਬਾਕੀ ਇਹਦਾ ਸਕੂਲ ਦਾ ਸਟਾਫ ਹੀ ਬਹੁਤ ਮਿਹਨਤੀ ਸੀ ਉਹ ਡੌਲੀ ਮੈਡਮ ਗੁਰਦੀਸ਼ ਮੈਡਮ ਅਮਨਦੀਪ ਮੈਡਮ ਉਹ ਬੜੇ ਇਹਦੇ ਤੋਂ ਇੰਪ੍ਰੈਸ ਹੋਉਂਦੇ ਸੀ ਕਿ ਬੜੀ ਇੰਟੈਲੀਜੈਂਟ ਐ ਐਪਲੀਕੇਸ਼ਨ 홀ਡਰ ਬੱਚਾ ਸਾਡਾ ਜਦੋਂ ਉਹਨੂੰ ਜੰਪ ਕਰਾਇਆ ਉਦੋਂ ਵੀ ਪ੍ਰਿੰਸੀਪਲ ਸਰ ਕਹਿੰਦੇ ਵੀ ਤੁਸੀਂ ਸਾਡੀ ਬੱਚੀ ਦੇ ਉਹਨਾਂ ਦਾ ਭਾਰ ਨਹੀਂ ਜਿੰਨੇ ਨੰਬਰ ਲੈ ਕੇ ਜਾਂਦੀ ਆ ਤੁਸੀਂ ਰੈਕਿਸ਼ਨ ਡਾਊਨ ਕਰ ਦੇਣੀ ਆ ਮੈਂ ਕਹਿੰਦੀ ਜ਼ਿੰਮੇਵਾਰੀ ਮੇਰੀ ਆ ਮੈਂ ਮਿਹਨਤ ਕਰਾਉਂਗੀ ਕਿ ਉਸੇ ਪੋਜੀਸ਼ਨ ਤੇ ਕਾਇਮ ਰਹੂਗੀ ਤੇ ਬਾਕੀ ਪੰਜ ਗ੍ਰੇਡ ਸਕੂਲ ਦਾ ਗੁਰਹਾਰਾ ਹੀ ਇੰਟੈਲੀਜੈਂਟ ਰਹਿ ਗਿਆ ਸਕੂਲ ਅਕੈਡਮੀ ਜਿਹੜੀ ਆ ਉਹਦਾ ਵੀ ਬਹੁਤ ਯੋਗਦਾਨ ਏਰੀ ਮੇਨਤ ਰੰਗ ਲਿਓਣ ਚ ਬਹੁਤ ਜਿਆਦਾ ਬਹੁਤ ਜਿਆਦਾ ਫਰੰਡ ਹੈ ਜੀ ਤੇ ਚਲੋ ਦਾਕੇ ਦਾ ਮਾਨ ਕੀਤਾ ਪਿੰਡ ਦਾ ਮਾਨ ਹੈ ਪੰਜਾਬ ਦਾ ਮਾਨ ਹੋਇਆ ਵਾ ਬਹੁਤ ਖੁਸ਼ੀ ਦੀ ਗੱਲ ਆ ਮੇਰੇ ਧੀ ਨੇ ਇੱਡੇ ਤੱਕ ਦੇ ਹਲਦੇ ਤੋ ਉਹਦੇ ਨਾਲ ਬਹੁਤ ਜਿਆਦਾ ਖੁਸ਼ੀ ਹੋਈ ਜਿਸ ਦਾ ਅਧਿਰਦੀ ਹੈ ਅਲਵਦ ਹੰਦ ਪੰਜਾਹਟ ਸਕੂਲੇ ਬੜੇ ਆ ਤੇ ਉਥੋਂ ਮੁੜ ਕੇ ਬਾਅਦ ਵਿੱਚ ਬੇਰਨ ਕਾਜ ਦੇ ਲਈ ਦੋ ਸਾਲ ਉਹਨੂੰ ਬਾਅਦ ਮੁੜ ਕੇ ਆਪਣੇ ਟਰਾਈ ਕਰ ਲਈ ਕੈਨੇਡਾ ਦੇ ਤੇ ਪਹਿਲੂ ਬੇਟੀ ਕੇ ਬਾਅਦ ਬੇਟਾ ਗਿਆ ਵਾ ਆਪਣੇ ਕਾਸਦੀਪ ਸਿੰਘ ਇਹ ਆਪਣੇ ਥੋੜਾ ਲੇਟ ਗਿਆ 6 ਮਹੀਨੇ ਕਿ ਉੱਥੇ ਜਾ ਕੇ ਚਲੋ ਮਿਹਨਤ ਕੀਤੀ ਹੈ 에어ਪੋਰਟ ਤੋਂ ਪਹਿਲਾਂ ਜਰਾ ਜਾ ਰਹੇ ਹਾਂ ਜੀ ਹਾਡੀ ਗੁੱਡੀ ਤੇ ਉੱਥੋਂ ਮੁੜ ਕੇ ਬਾਅਦ ਚ ਜ਼ਰੂਰੀ ਉੱਥੋਂ ਬੜੀ ਪੁਲਿਸ ਰਿਕਰਟ ਵੀ ਜਾਣਾ ਹੋ ਮੈਂ ਚਲ ਵਧੀਆ ਪੋਸਟ ਲਾਈ ਕੀਤੀ ਤੇ ਬਹੁਤ ਵਧੀਆ ਆ ਅੱਜ ਉਹਦੇ ਮਿਹਨਤ ਕਰਤੇ ਅਹੀਂ ਤੇ ਅੱਜ ਬੜੀ ਖੁਸ਼ੀ ਦੀ ਗੱਲ ਆ ਸਾਡਾ ਹਾ ਦਾ ਪਰਿਵਾਰ ਬੀਠਾ ਵਾ ਸਾਡਾ ਬਹੁਤ ਧੰਨਵਾਦ ਆ